ਨਮਸਕਾਰ, sachkahoon Punjabi News Bulletin ਵੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। jharkhand ਵਿੱਚ champai soren ਸਰਕਾਰ ਨੇ ਜਿੱਤਿਆ ਵਿਸ਼ਵਾਸ ਮਤ। VOTING ਵਿੱਚ ਪੱਖ ਦੇ ਵਿੱਚ 47 ਅਤੇ ਵਿਰੋਧੀ ਧਿਰਾਂ ਦੇ ਵਿੱਚ 29 ਵੋਟ ਪਏ। ਭਾਜਪਾ jharkhand ਮੁਕਤੀ ਮੋਰਚਾ ਦਾ ਇੱਕ ਇੱਕ ਵਿਧਾਇਕ ਅਤੇ ਇੱਕ ਨਿਰਦਲੀਆ ਰਹੇ ਗੈਰ ਹਾਜ਼ਰ। ਉੱਥੇ ਨਿਰਦਲੀਆ ਸਰਯੂ ਰਾਏ ਨੇ ਹੀ ਨਹੀਂ ਕੀਤੀ VOTING। ਔਰ ਦੂਸਰੀ ਤਰਫ jharkhand high court ਦੇ ਵਿੱਚ ਹੇਮੰਤ ਸੋਰੇਨ ਦੀ ਯਾਚਿਕਾ ਤੇ ਹੋਈ ਸੁਣਵਾਈ। 9 ਫਰਵਰੀ ਨੂੰ ਈਡੀ ਤਰਫੋਂ ਹਾਈ ਕੋਰਟ ਵਿੱਚ ਦਾਖਲ ਕੀਤਾ ਜਾਏਗਾ ਜਵਾਬ। jharkhand ਵਿੱਚ congress ਦੀ bharat jodo nyay yatra ਦਾ ਅੱਜ ਚੌਥਾ ਦਿਨ। congress ਆਗੂ rahul gandhi ਨੇ ਰਾਮਗੜ੍ਹ ਵਿੱਚ ਮਹਾਤਮਾ ਗਾਂਧੀ ਚੌਂਕ ਤੋਂ ਕੀਤੀ ਆਪਣੀ ਯਾਤਰਾ ਦੀ ਸ਼ੁਰੂਆਤ। rahul gandhi ਨੇ ਇਸ ਦਰਮਿਆਨ ਸਾਈਕਲ ਤੇ ਕੋਇਲਾ ਲਿਜਾ ਰਹੇ ਨੌਜਵਾਨਾਂ ਦੇ ਨਾਲ ਕੀਤੀ ਮੁਲਾਕਾਤ। 200 ਕਿਲੋ ਕੋਇਲਾ ਦੇ ਨਾਲ ਲੱਦੀ ਸਾਈਕਲ ਨੂੰ ਚਲਾਇਆ ਅਤੇ ਇਸ ਦਾ ਫੋਟੋ ਸੋਸ਼ਲ ਮੀਡੀਆ ਤੇ rahul gandhi ਨੇ ਕੀਤਾ ਸ਼ੇਅਰ। ਕੇਂਦਰੀ ਮੰਤਰੀ amit shah ਨੇ ਕਿਹਾ ਕਿ ਅਪਰਾਧ ਅਤੇ ਅਪਰਾਧੀ ਭੂਗੋਲਿਕ ਸੀਮਾਵਾਂ ਨੂੰ ਨਹੀਂ ਮੰਨਦੇ। ਇਹ ਗੱਲ amit shah ਨੇ ਦਿੱਲੀ ਦੇ ਵਿੱਚ ਆਯੋਜਿਤ ਕਾਮਨਵੈਲਥ ਲੀਗਲ ਐਜੂਕੇਸ਼ਨ ਐਸੋਸੀਏਸ਼ਨ ਦੀ ਬੈਠਕ ਵਿੱਚ ਕਹੀ। ਇਸ ਮੌਕੇ ਤੇ ਸ਼ਾਹ ਬੋਲੇ, ਜਲਦ ਹੀ ਤਿੰਨ ਨਵੇਂ ਕ੍ਰਿਮੀਨਲ ਜਸਟਿਸ ਲਾਅ ਦੇਸ਼ ਵਿੱਚ ਹੋਣਗੇ ਲਾਗੂ, ਜਿਸ ਦੇ ਬਾਅਦ ਹਰ ਵਿਅਕਤੀ ਨੂੰ ਜਲਦ ਮਿਲੇਗਾ ਨਿਆਂ। Haryana ਦੇ ਸਾਬਕਾ ਮੁੱਖ ਮੰਤਰੀ bhupinder singh hooda ਨੇ ਸਾਬਕਾ ਵਿੱਤ ਮੰਤਰੀ ਕੈਪਟਨ ਅਜੇ ਸਿੰਘ ਯਾਦਵ ਦੇ ਬਿਆਨ ਦੇ ਨਾਲ ਕੀਤਾ ਕਿਨਾਰਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਾਬਕਾ ਮੁੱਖ ਮੰਤਰੀ ਹੁੱਡਾ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਕਿਸ ਨੇ ਕੀ ਬਿਆਨ ਦਿੱਤਾ ਹੈ, ਬਿਆਨ ਦੇਣ ਵਾਲੇ ਤੋਂ ਹੀ ਤੁਹਾਨੂੰ ਪੁੱਛਣਾ ਚਾਹੀਦਾ। ਦਰਅਸਲ ਸਾਬਕਾ ਸੀਐਮ ਤੋਂ ਮੀਡੀਆ ਕਰਮੀਆਂ ਨੇ ਕੈਪਟਨ ਦੁਆਰਾ 5 ਦਿਨ ਪਹਿਲਾਂ ਦਿੱਤੇ congress ਪਾਰਟੀ ਵਿੱਚ ਦਮ ਘੁੱਟਣ ਵਾਲੇ ਬਿਆਨ ਨੂੰ ਲੈ ਕੇ ਪੁੱਛਿਆ ਸੀ ਵੱਡਾ ਸਵਾਲ। Haryana ਦੇ ਕਰਨਾਲ ਵਿੱਚ ਹਿਮਾਚਲ ਪਥ ਪਰਿਵਹਨ ਨਿਗਮ ਦੀ ਬੱਸ ਤੋਂ ਤਿੰਨ ਨੌਜਵਾਨਾਂ ਨੇ 2 ਕਰੋੜ ਦੀ ਜੁਐਲਰੀ ਦੇ ਨਾਲ ਭਰਿਆ ਬੈਗ ਕੀਤਾ ਚੋਰੀ। ਚੋਰਾਂ ਨੂੰ ਭੱਜਦੇ ਦੇਖਿਆ ਤਾਂ ਨੌਜਵਾਨਾਂ ਨੇ ਕੀਤਾ ਪਿੱਛਾ, ਚਕਮਾ ਦੇ ਕੇ ਕਾਰ ਵਿੱਚ ਫਰਾਰ ਹੋਏ ਚੋਰ। ਸੂਚਨਾ ਮਿਲਦੇ ਹੀ ਪੁਲਿਸ ਨੇ ਕੀਤੀ ਟੀਮ ਨੇ ਨੈਸ਼ਨਲ ਹਾਈਵੇ 152 ਤੇ ਨਾਕਾਬੰਦੀ, ਕਾਰ ਨੂੰ ਘੇਰਿਆ, ਚੋਰ ਆਏ ਪੁਲਿਸ ਦੇ ਡਿੱਕੇ। Haryana ਵਿੱਚ ਪੰਚਕੂਲਾ ਦੇ ਰਾਏਪੁਰ ਰਾਣੀ ਦੇ ਬਾਅਦ congress ਦੇ ਸੁਰਜੇਵਾਲਾ ਸ਼ੈਲਜਾ ਗਰੁੱਪ ਦੀ ਅੰਬਾਲਾ ਨਾਰਾਇਣਗੜ੍ਹ ਵਿੱਚ ਹੋਈ ਜਨਸਭਾ। ਇਸ ਦਰਮਿਆਨ congress ਕੁਮਾਰੀ ਸ਼ੈਲਜਾ ਅਤੇ ਸੁਰਜੇਵਾਲਾ ਨੇ ਭਾਜਪਾ ਤੇ ਸਾਧੇ ਨਿਸ਼ਾਨੇ। ਨਾਰਾਇਣਗੜ੍ਹ ਤੋਂ Haryana ਦੇ ਸਾਬਕਾ ਗ੍ਰਹਿ ਮੰਤਰੀ ਸੁਭਾਸ਼ ਬੱਤਰਾ ਵੀ ਰੋਹਤਕ ਤੋਂ ਪਹੁੰਚੇ, ਬੋਲੇ ਗਠਬੰਧਨ ਦੀ ਸਰਕਾਰ ਵਿੱਚ ਹਰ ਮੁੱਦੇ ਤੇ ਭ੍ਰਿਸ਼ਟਾਚਾਰ ਚਰਮ ਸੀਮਾ ਤੇ ਪਹੁੰਚਿਆ। ਪਾਣੀਪਤ ਵਿੱਚ ਬਾਲਟੀ ਵਿੱਚ ਡੁੱਬ ਕੇ ਹੋਈ ਬੱਚੇ ਦੀ ਮੌਤ। ਖੇਡਦੇ ਸਮੇਂ ਖਿਡੌਣਾ ਡਿੱਗਿਆ, ਉਸ ਨੂੰ ਕੱਢਣ ਦੇ ਲਈ ਕੋਸ਼ਿਸ਼ ਦੇ ਸਰ ਉਲਟਾ ਮੂਧੇ ਮੂੰਹ ਡਿੱਗਿਆ ਬਾਲਟੀ ਵਿੱਚ ਬੱਚਾ। ਕਰੀਬ 10 ਮਿੰਟ ਬਾਅਦ ਪਰਿਵਾਰ ਮੈਂਬਰਾਂ ਨੇ ਉਹਨੂੰ ਦੇਖਿਆ, ਜਿਸ ਦੇ ਬਾਅਦ ਤੁਰੰਤ ਹਸਪਤਾਲ ਵਿੱਚ ਬੱਚੇ ਨੂੰ ਕਰਾਇਆ ਗਿਆ ਭਰਤੀ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ। ਪੋਸਟਮਾਰਟਮ ਦੇ ਬਾਅਦ ਮ੍ਰਿਤਕ ਦਾ ਸ਼ਵ ਪਰਿਵਾਰ ਮੈਂਬਰਾਂ ਨੂੰ ਸੌਂਪਿਆ ਗਿਆ।
Haryana ਦੇ ਜ਼ਿਲ੍ਹਾ ਸਰਸਾ ਦੇ ਵਿੱਚ 15 ਪਿੰਡਾਂ ਦੇ ਕਿਸਾਨਾਂ ਨੇ ਮਿੰਨੀ ਸਕੱਤਰ ਵਿੱਚ ਪਾਇਆ ਪੜਾਅ। ਕਿਸਾਨਾਂ ਨੇ ਸਰਕਾਰ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ। ਉੱਥੇ ਸਰਸਾ ਦੇ ਵਿਧਾਇਕ ਗੋਪਾਲ ਕਾਂਡਾ ਨੇ ਕਿਸਾਨਾਂ ਦੀ ਮੰਗ ਨੂੰ ਜਾਇਜ਼ ਠਹਿਰਾਉਂਦੇ ਹੋਏ ਮੁੱਖ ਮੰਤਰੀ ਮਨੋਹਰ ਦੇ ਨਾਲ ਕੀਤੀ ਗੱਲਬਾਤ। ਇਸ ਦੇ ਬਾਅਦ ਵਿਧਾਇਕ ਗੋਪਾਲ ਕਾਂਡਾ ਨੇ ਲਘੂ ਸਚਿਵਾਲਿਆ ਵਿੱਚ ਧਰਨਾਰਤ ਕਿਸਾਨਾਂ ਦੇ ਕੋਲ ਸੰਦੇਸ਼ ਪਹੁੰਚਾਇਆ ਕਿ ਮੁੱਖ ਮੰਤਰੀ ਜਲਦ ਹੀ ਕਿਸਾਨਾਂ ਦੇ ਨਾਲ ਕਰਨਗੇ ਮੁਲਾਕਾਤ। ਪੰਜਾਬ ਦੇ ਫਾਜ਼ਿਲਕਾ ਵਿੱਚ ਦਿਲਚਸਪ ਮਾਮਲਾ ਆਇਆ ਸਾਹਮਣੇ। ਆਪਣੇ ਵਿਆਹ ਦੇ ਦਿਨ ਪ੍ਰੀਖਿਆ ਦੇਣ ਪਹੁੰਚੀ ਦੁਲਹਨ। ਦੁਲਹਨ ਦੇ ਲਿਬਾਸ ਵਿੱਚ ਪ੍ਰੀਖਿਆ ਹਾਲ ਵਿੱਚ ਪਹੁੰਚੀ ਵਿਦਿਆਰਥੀ ਨੂੰ ਦੇਖ ਕੇ ਹਰ ਕੋਈ ਹੋਇਆ ਹੈਰਾਨ। ਵਿਆਹ ਦੇ ਵਿੱਚ ਦੁਲਹਾ ਕਰਦਾ ਰਿਹਾ ਸੱਤ ਫੇਰੇ ਦਾ ਇੰਤਜ਼ਾਰ। ਦੁਲਹਨ ਕਿਰਨਾ ਨੇ ਕਿਹਾ ਕਿ ਸਿੱਖਿਆ ਅਤੇ ਵਿਆਹ ਦੋਨੋਂ ਉਸ ਦੇ ਲਈ ਮਹੱਤਵਪੂਰਨ ਹਨ, ਲੇਕਿਨ ਸਿੱਖਿਆ ਸਭ ਤੋਂ ਪਹਿਲਾਂ। ਇਸ ਕਾਰਜ ਦੀ ਚਹੁੰ ਓਰ ਹੋ ਰਹੀ ਸ਼ਲਾਘਾ। ਅੰਮ੍ਰਿਤਸਰ ਵਿੱਚ ਅਜਨਾਲਾ ਨਿਵਾਸੀ ਸੈਨਾ ਦੇ ਜਵਾਨ ਦੀ ਡਿਊਟੀ ਦਰਮਿਆਨ ਮੌਤ ਦੇ ਨਾਲ ਪੰਜਾਬ ਵਿੱਚ ਸ਼ੋਕ ਦੀ ਲਹਿਰ। 24 ਸਿੱਖ ਰੈਜੀਮੈਂਟ ਵਿੱਚ ਜੰਮੂ ਕਸ਼ਮੀਰ ਵਿੱਚ ਤੈਨਾਤ ਸੀ ਸੁਖਪ੍ਰੀਤ ਸਿੰਘ। ਪਿੰਡ ਕੀਤਾ ਗਿਆ ਅੰਤਿਮ ਸੰਸਕਾਰ। 13 ਸਾਲ ਤੋਂ ਸੈਨਾ ਵਿੱਚ ਸੀ ਕਾਰਜਰਤ। 5 ਸਾਲਾਂ ਦੇ ਬੇਟੇ ਨੇ ਪਿਤਾ ਦੀ ਅਰਥੀ ਨੂੰ ਦਿੱਤੀ ਮੁਖਾਗਨੀ। ਇਸ ਮੌਕੇ ਤੇ ਮੰਤਰੀ ਕੁਲਦੀਪ ਸਿੰਘ, ਐਸਐਸਪੀ ਸਤਿੰਦਰ ਸਮੇਤ ਐਸਡੀਐਮ ਅਰਵਿੰਦਰਪਾਲ ਸਿੰਘ, ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਰਹੇ ਮੌਜੂਦ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi channel.